ਪੁਲਿਸ ਨੇ ਗੁਪਤ ਸੂਚਨਾ ਦੇ ਆਧਾਰ ਦੇ ਉੱਤੇ ਇਸ ਥਾਂ ਤੇ ਛਾਪੇਮਾਰੀ ਕੀਤੀ ਤਾਂ ਵੇਖੋ ਕੀ ਕੁਝ ਪੁਲਿਸ ਨੂੰ ਬਰਾਮਦ ਹੋਇਆ ਹੈ ਤੇ ਧਾਰਾਵਾਂ ਦੇ ਤਹਿਤ ਐਨਡੀਪੀਐਸ ਦੀਆਂ ਧਾਰਾਵਾਂ ਲੱਗੀਆਂ ਨੇ, ਉਸ ਤਹਿਤ ਕੇਸ ਵੀ ਦਰਜ ਕਰ ਲਿਆ ਗਿਆ ਇਸ ਸ਼ਖਸ ਦੇ ਉੱਤੇ, ਜਿਸ ਦੇ ਫਾਰਮ ਹਾਊਸ ਦੇ ਉੱਤੇ ਪੁਲਿਸ ਵੱਲੋਂ Raid ਮਾਰੀ ਗਈ ਤੇ ਅਫੀਮ ਦੇ ਸੈਂਕੜੇ ਬੂਟੇ, ਡੋਡੇ ਅਤੇ ਲਾਲ ਫੁੱਲ ਬਰਾਮਦ ਕੀਤੇ ਗਏ ਨੇ। ਏਐਸਪੀ ਦੀ ਅਗਵਾਈ ਦੇ ਹੇਠ ਫੁੱਲ ਕਾਰਨੇਸ਼ਨ ਅੱਠ ਸੌ ਅੱਸੀ ਸਮੇਤ ਪੌਦਿਆਂ ਦੀ ਗਿਣਤੀ ਦੱਸੀ ਜਾ ਰਹੀ ਹੈ ਸਾਢੇ ਚਾਰ ਸੌ ਦੇ ਕਰੀਬ ਹੈ ਤੇ ਪੁਲਿਸ ਨੇ ਮੌਕੇ ਤੇ ਖੇਤ ਮਾਲਕ ਨੂੰ ਵੀ ਜਿਹੜਾ ਗ੍ਰਿਫਤਾਰ ਕਰ ਲਿਆ, ਉਸ ਦੇ ਖਿਲਾਫ ਐਨਡੀਪੀਐਸ ਐਕਟ ਦੀਆਂ ਧਾਰਾਵਾਂ ਦੇ ਤਹਿਤ ਕੇਸ ਦਰਜ ਕੀਤਾ ਹੈ। ਜਾਣਕਾਰੀ ਦਿੰਦੇ ਹੋਏ ਏਐਸਪੀ ਵੈਭਵ ਚੌਧਰੀ ਨੇ ਦੱਸਿਆ, ਉਹਨਾਂ ਨੇ ਗੁਪਤ ਸੂਚਨਾ ਦੇ ਆਧਾਰ ਤੇ ਡੇਰਾਬੱਸੀ ਥਾਣੇ ਦੇ ਇੰਚਾਰਜ ਅਜੀਤੇਸ਼ ਕੌਸ਼ਲ ਸਮੇਤ ਇੱਕ ਦਰਜਨ ਪੁਲਿਸ ਮੁਲਾਜ਼ਮਾਂ ਦੇ ਨਾਲ ਬਾਅਦ ਜਿਹੜਾ ਦੁਪਹਿਰ ਮੌਕੇ ਤੇ ਛਾਪੇਮਾਰੀ ਕੀਤੀ। ਡੇਰਾਬੱਸੀ ਦੇ ਰਹਿਣ ਵਾਲੇ ਇੱਕ ਸ਼ਖਸ ਦੇ ਖੇਤਾਂ ਦੇ ਨਾਲ ਲੱਗੀਆਂ ਅਫੀਮ ਦੀਆਂ ਝਾੜੀਆਂ ਦੇਖੀਆਂ ਗਈਆਂ। ਪੁਲਿਸ ਨੇ ਇਹਨਾਂ ਪੌਦਿਆਂ ਨੂੰ ਪੁੱਟ ਦਿੱਤਾ, ਕਲੀਆਂ ਅਤੇ ਫੁੱਲਾਂ ਸਮੇਤ ਪੌਦਿਆਂ ਦੀ ਗਿਣਤੀ ਕੀਤੀ ਗਈ। ਉਹਨਾਂ ਨੇ ਦੱਸਿਆ ਗਿਣਤੀ ਕਰਨ ਤੋਂ ਉਪਰੰਤ ਬਰਾਮਦ ਕੀਤੇ ਪੌਦਿਆਂ ਦੀ ਕੁੱਲ ਗਿਣਤੀ ਅੱਠ ਸੌ ਦੇ ਕਰੀਬ ਬਣਦੀ ਹੈ। ਖੇਤ ਮਾਲਕ ਨੇ ਇਸ ਸਾਲ ਹੀ ਅਫੀਮ ਦੀ ਖੇਤੀ ਸ਼ੁਰੂ ਕੀਤੀ ਸੀ। ਵੈਭਵ ਚੌਧਰੀ ਦੇ ਅਨੁਸਾਰ ਐਨਡੀਪੀਐਸ ਐਕਟ ਤਹਿਤ ਮਾਮਲਾ ਦਰਜ ਕਰਕੇ ਉਕਤ ਅਫੀਮ ਦੇ ਬੂਟੇ ਜ਼ਬਤ ਕਰ ਲਏ ਗਏ ਨੇ। ਲਗਾਤਾਰ ਪੁਲਿਸ ਗੁਪਤ ਸੂਚਨਾਵਾਂ ਦੇ ਉੱਤੇ ਜਾਂ ਫਿਰ ਜਿਹੜੀ ਵੀ ਸੂਚਨਾ ਮਿਲਦੀ ਹੈ, ਜਿੱਥੇ ਖੇਤੀ ਕੀਤੀ ਜਾਂਦੀ ਹੈ ਅਫੀਮ ਦੀ, ਉੱਥੇ ਲਗਾਤਾਰ Raid ਮਾਰ ਰਹੀ ਹੈ। ਉੱਥੇ ਹੀ ਧਾਰਾਵਾਂ ਦੇ ਤਹਿਤ ਐਨਡੀਪੀਐਸ ਐਕਟ ਦੀਆਂ ਉੱਥੇ ਹੀ ਕੇਸ ਵੀ ਦਰਜ ਹੋ ਰਹੇ ਨੇ ਲੋਕਾਂ ਦੇ ਉੱਤੇ। ਤਾਂ ਇਹ ਸ਼ੇਅਰ ਜ਼ਰੂਰ ਕਰ ਦੇਣਾ, ਜਿਹੜੇ ਵੀ ਲੋਕ ਤੁਹਾਨੂੰ ਲੱਗਦਾ ਹੈ ਕਿ ਸਾਵਧਾਨ ਰਹਿਣ ਦੀ ਉਹਨਾਂ ਨੂੰ ਲੋੜ ਹੈ। ਤਾਂ ਅਫੀਮ ਦੇ ਬੂਟੇ ਜ਼ਬਤ ਕਰ ਲਏ ਗਏ ਨੇ। ਕਿਸਾਨ ਪੁੱਤਰ ਸੀਗਾ ਇਹ ਜਿਸ ਦੇ ਵੱਲੋਂ ਬੂਟੇ ਲਗਾਏ ਸੀਗੇ ਤੇ ਗ੍ਰਿਫਤਾਰ ਜਿਸ ਨੂੰ ਕਰ ਲਿਆ ਗਿਆ। ਇੱਥੇ ਦੱਸ ਦਈਏ ਕਿ ਇਸ ਸ਼ਖਸ ਦੇ ਖਿਲਾਫ ਚਾਰ ਸਾਲ ਪਹਿਲਾਂ ਕਤਲ ਦਾ ਮਾਮਲਾ ਵੀ ਦਰਜ ਹੈ ਤੇ ਹੁਣ ਅਫੀਮ ਦੇ ਬੂਟੇ ਲਗਾਉਣ ਦੀ ਖਬਰ ਪੁਲਿਸ ਤੱਕ ਪਹੁੰਚਦੀ ਹੈ ਤਾਂ ਉੱਥੇ ਵੀ ਪੁਲਿਸ ਵੱਲੋਂ Raid ਮਾਰੀ ਜਾਂਦੀ ਹੈ ਤੇ ਉੱਥੇ ਹੀ ਇਸ ਵਿਅਕਤੀ ਨੂੰ ਮੌਕੇ ਤੇ ਪਹੁੰਚ ਕੇ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਪੁਲਿਸ ਨੇ ਗੁਪਤ ਸੂਚਨਾ ਦੇ ਆਧਾਰ ਦੇ ਉੱਤੇ ਇਸ ਥਾਂ ਤੇ ਛਾਪੇਮਾਰੀ ਕੀਤੀ ਤਾਂ ਵੇਖੋ ਕੀ ਕੁਝ ਪੁਲਿਸ ਨੂੰ ਬਰਾਮਦ ਹੋਇਆ ਹੈ ਤੇ ਧਾਰਾਵਾਂ ਦੇ ਤਹਿਤ ਐਨਡੀਪੀਐਸ ਦੀਆਂ ਧਾਰਾਵਾਂ ਲੱਗੀਆਂ ਨੇ, ਉਸ ਤਹਿਤ ਕੇਸ ਵੀ ਦਰਜ ਕਰ ਲਿਆ ਗਿਆ ਇਸ ਸ਼ਖਸ ਦੇ ਉੱਤੇ, ਜਿਸ ਦੇ ਫਾਰਮ ਹਾਊਸ ਦੇ ਉੱਤੇ ਪੁਲਿਸ ਵੱਲੋਂ Raid ਮਾਰੀ ਗਈ ਤੇ ਅਫੀਮ ਦੇ ਸੈਂਕੜੇ ਬੂਟੇ, ਡੋਡੇ ਅਤੇ ਲਾਲ ਫੁੱਲ ਬਰਾਮਦ ਕੀਤੇ ਗਏ ਨੇ। ਏਐਸਪੀ ਦੀ ਅਗਵਾਈ ਦੇ ਹੇਠ ਫੁੱਲ ਕਾਰਨੇਸ਼ਨ ਅੱਠ ਸੌ ਅੱਸੀ ਸਮੇਤ ਪੌਦਿਆਂ ਦੀ ਗਿਣਤੀ ਦੱਸੀ ਜਾ ਰਹੀ ਹੈ ਸਾਢੇ ਚਾਰ ਸੌ ਦੇ ਕਰੀਬ ਹੈ ਤੇ ਪੁਲਿਸ ਨੇ ਮੌਕੇ ਤੇ ਖੇਤ ਮਾਲਕ ਨੂੰ ਵੀ ਜਿਹੜਾ ਗ੍ਰਿਫਤਾਰ ਕਰ ਲਿਆ। ਉਸ ਦੇ ਖਿਲਾਫ ਐਨਡੀਪੀਐਸ ਐਕਟ ਦੀਆਂ ਧਾਰਾਵਾਂ ਦੇ ਤਹਿਤ ਕੇਸ ਦਰਜ ਕੀਤਾ ਹੈ। ਜਾਣਕਾਰੀ ਦਿੰਦੇ ਹੋਏ ਏਐਸਪੀ ਵੈਭਵ ਚੌਧਰੀ ਨੇ ਦੱਸਿਆ, ਉਹਨਾਂ ਨੇ ਗੁਪਤ ਸੂਚਨਾ ਦੇ ਆਧਾਰ ਤੇ ਡੇਰਾਬੱਸੀ ਥਾਣੇ ਦੇ ਇੰਚਾਰਜ ਅਜੀਤੇਸ਼ ਕੌਸ਼ਲ ਸਮੇਤ ਇੱਕ ਦਰਜਨ ਪੁਲਿਸ ਮੁਲਾਜ਼ਮਾਂ ਦੇ ਨਾਲ ਬਾਅਦ ਜਿਹੜਾ ਦੁਪਹਿਰ ਮੌਕੇ ਤੇ ਛਾਪੇਮਾਰੀ ਕੀਤੀ। ਡੇਰਾਬੱਸੀ ਦੇ ਰਹਿਣ ਵਾਲੇ ਇੱਕ ਸ਼ਖਸ ਦੇ ਖੇਤਾਂ ਦੇ ਨਾਲ ਲੱਗੀਆਂ ਅਫੀਮ ਦੀਆਂ ਝਾੜੀਆਂ ਦੇਖੀਆਂ ਗਈਆਂ। ਪੁਲਿਸ ਨੇ ਇਹਨਾਂ ਪੌਦਿਆਂ ਨੂੰ ਪੁੱਟ ਦਿੱਤਾ। ਕਲੀਆਂ ਅਤੇ ਫੁੱਲਾਂ ਸਮੇਤ ਪੌਦਿਆਂ ਦੀ ਗਿਣਤੀ ਕੀਤੀ ਗਈ। ਉਹਨਾਂ ਨੇ ਦੱਸਿਆ, ਗਿਣਤੀ ਕਰਨ ਤੋਂ ਉਪਰੰਤ ਬਰਾਮਦ ਕੀਤੇ ਪੌਦਿਆਂ ਦੀ ਕੁੱਲ ਗਿਣਤੀ ਅੱਠ ਸੌ ਦੇ ਕਰੀਬ ਬਣਦੀ ਹੈ। ਖੇਤ ਮਾਲਕ ਨੇ ਇਸ ਸਾਲ ਹੀ ਅਫੀਮ ਦੀ ਖੇਤੀ ਸ਼ੁਰੂ ਕੀਤੀ ਸੀ। ਵੈਭਵ ਚੌਧਰੀ ਦੇ ਅਨੁਸਾਰ ਐਨਡੀਪੀਐਸ ਐਕਟ ਤਹਿਤ ਮਾਮਲਾ ਦਰਜ ਕਰਕੇ ਉਕਤ ਅਫੀਮ ਦੇ ਬੂਟੇ ਜ਼ਬਤ ਕਰ ਲਏ ਗਏ ਨੇ। ਲਗਾਤਾਰ ਪੁਲਿਸ ਗੁਪਤ ਸੂਚਨਾਵਾਂ ਦੇ ਉੱਤੇ ਜਾਂ ਫਿਰ ਜਿਹੜੀ ਵੀ ਸੂਚਨਾ ਮਿਲਦੀ ਹੈ, ਜਿੱਥੇ ਖੇਤੀ ਕੀਤੀ ਜਾਂਦੀ ਹੈ ਅਫੀਮ ਦੀ, ਉੱਥੇ ਲਗਾਤਾਰ Raid ਮਾਰ ਰਹੀ ਹੈ। ਉੱਥੇ ਹੀ ਧਾਰਾਵਾਂ ਦੇ ਤਹਿਤ ਐਨਡੀਪੀਐਸ ਐਕਟ ਦੀਆਂ ਉੱਥੇ ਹੀ ਕੇਸ ਵੀ ਦਰਜ ਹੋ ਰਹੇ ਨੇ ਲੋਕਾਂ ਦੇ ਉੱਤੇ। ਤਾਂ ਇਹ ਸ਼ੇਅਰ ਜ਼ਰੂਰ ਕਰ ਦੇਣਾ, ਜਿਹੜੇ ਵੀ ਲੋਕ ਤੁਹਾਨੂੰ ਲੱਗਦਾ ਹੈ ਕਿ ਸਾਵਧਾਨ ਰਹਿਣ ਦੀ ਉਹਨਾਂ ਨੂੰ ਲੋੜ ਹੈ। ਤਾਂ ਅਫੀਮ ਦੇ ਬੂਟੇ ਜ਼ਬਤ ਕਰ ਲਏ ਗਏ ਨੇ। ਕਿਸਾਨ ਪੁੱਤਰ ਸੀਗਾ ਇਹ ਜਿਸ ਦੇ ਵੱਲੋਂ ਬੂਟੇ ਲਗਾਏ ਸੀਗੇ ਤੇ ਗ੍ਰਿਫਤਾਰ ਜਿਸ ਨੂੰ ਕਰ ਲਿਆ ਗਿਆ। ਇੱਥੇ ਦੱਸ ਦਈਏ ਕਿ ਇਸ ਸ਼ਖਸ ਦੇ ਖਿਲਾਫ ਚਾਰ ਸਾਲ ਪਹਿਲਾਂ ਕਤਲ ਦਾ ਮਾਮਲਾ ਵੀ ਦਰਜ ਹੈ ਤੇ ਹੁਣ ਅਫੀਮ ਦੇ ਬੂਟੇ ਲਗਾਉਣ ਦੀ ਖਬਰ ਪੁਲਿਸ ਤੱਕ ਪਹੁੰਚਦੀ ਹੈ ਤਾਂ ਉੱਥੇ ਵੀ ਪੁਲਿਸ ਵੱਲੋਂ Raid ਮਾਰੀ ਜਾਂਦੀ ਹੈ ਤੇ ਉੱਥੇ ਹੀ ਇਸ ਵਿਅਕਤੀ ਨੂੰ ਮੌਕੇ ਤੇ ਪਹੁੰਚ ਕੇ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਜਾਂਦਾ ਹੈ।